ਫਾਜਿਲਕਾ ਦੀ ਮੰਡੀ ਅਰਨੀਵਾਲਾ ਦੇ ਵਿੱਚ ਡੇਰਾ ਬਾਬਾ ਤਾਰਾ ਸਿੰਘ ਖੁਸ਼ਦਿਲ ਦੇ ਵਿੱਚ ਉੱਨੀ ਦਸੰਬਰ ਤੋਂ ਇੱਕੀ ਦਸੰਬਰ ਤੱਕ ਆਯੋਜਿਤ ਕੀਤਾ ਜਾਏਗਾ ਚੌਦ੍ਹਵਾਂ ਸ਼ਹੀਦੀ ਜੋੜ ਮੇਲਾ, ਪੋਸਟਰ ਕੀਤਾ ਗਿਆ ਰਿਲੀਜ਼। ਫਾਜਿਲਕਾ ਦੀ ਮੰਡੀ ਅਰਨੀਵਾਲਾ ਦੇ ਵਿੱਚ ਸ਼ਹੀਦੀ ਜੋੜ ਮੇਲਾ ਉੱਨੀ ਦਸੰਬਰ ਤੋਂ ਇੱਕੀ ਦਸੰਬਰ ਤੱਕ ਆਯੋਜਿਤ ਕੀਤਾ ਜਾਣਾ ਹੈ, ਜਿਸ ਦੇ ਲਈ ਪੋਸਟਰ ਜਾਰੀ ਕਰ ਦਿੱਤਾ ਗਿਆ ਹੈ ਅਤੇ ਇਸ ਸੰਬੰਧੀ ਅੱਜ ਦਿਨ ਬੁੱਧਵਾਰ ਦੁਪਹਿਰ ਲਗਭਗ ਬਾਰਾਂ ਵਜੇ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ ਹੈ, ਜਿਸ ਦੇ ਵਿੱਚ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਇੱਥੋਂ ਦੇ ਮੁਖੀ ਬਾਬਾ ਸੋਹਣ ਸਿੰਘ ਨੇ ਦੱਸਿਆ ਕਿ ਇਹ ਸਮਾਗਮ ਡੇਰਾ ਮੁਖੀ ਬਾਬਾ ਪ੍ਰੇਮ ਸਿੰਘ ਦੀ ਅਗਵਾਈ ਦੇ ਵਿੱਚ ਆਯੋਜਿਤ ਕੀਤਾ ਜਾਏਗਾ, ਜਿਸ ਦੇ ਵਿੱਚ ਰਾਗੀ ਢਾਡੀ ਜਥੇ ਹੋਣਗੇ। ਉਹਨਾਂ ਨੇ ਦੱਸਿਆ ਕਿ ਉੱਨੀ ਦਸੰਬਰ ਨੂੰ ਨਗਰ ਕੀਰਤਨ ਦਾ ਆਯੋਜਨ ਕੀਤਾ ਜਾਏਗਾ ਅਤੇ ਇੱਕੀ ਦਸੰਬਰ ਨੂੰ ਸ਼ਹੀਦੀ ਜੋੜ ਮੇਲਾ ਆਯੋਜਿਤ ਹੋਏਗਾ, ਜਿਸ ਦੇ ਵਿੱਚ ਦੂਰ ਦੂਰ ਤੋਂ ਸੰਗਤਾਂ ਇੱਥੇ ਪਹੁੰਚਣਗੀਆਂ। ਉਹਨਾਂ ਨੇ ਇਲਾਕਾ ਨਿਵਾਸੀਆਂ ਨੂੰ ਇਸ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਦੀ ਅਪੀਲ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਜੋ ਕਿ ਹਰੇਕ ਸਾਲ ਦੇ ਸਾਲ ਮਹਾਂਪੁਰਖ ਬ੍ਰਹਮ ਗਿਆਨੀ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ, ਜਿਨ੍ਹਾਂ ਦੇ ਪਾਵਨ ਪਵਿੱਤਰ ਸਥਾਨ ਮੰਡੀ ਵਰ ਅਰਨੀਵਾਲਾ ਵਿਖੇ ਮਹਾਂਪੁਰਖ ਸੰਤ ਬਾਬਾ ਪ੍ਰੇਮ ਸਿੰਘ ਜੀ, ਉਹਨਾਂ ਦੀ ਰਹਿਮ ਰਮਾਈ ਹੇਠ ਧੰਨ ਧੰਨ ਗੁਰੂ ਤੇਗ ਬਹਾਦਰ ਪਿਤਾ ਜੀ ਮਹਾਰਾਜ, ਮਾਤਾ ਗੁਜਰ ਕੌਰ ਜੀ, ਸਤਿਗੁਰਾਂ ਦੇ ਚਾਰ ਸਾਹਿਬਜ਼ਾਦੇ ਸ਼੍ਰੀ ਆਨੰਦਪੁਰ ਸਾਹਿਬ, ਸ਼੍ਰੀ ਚਮਕੌਰ ਸਾਹਿਬ ਅਤੇ ਸ਼੍ਰੀ ਮੁਕਤਸਰ ਸਾਹਿਬ ਜੀ ਦੇ ਸਮੂਹ ਸ਼ਹੀਦਾਂ ਸਿੰਘਾਂ ਦੀ ਮਿੱਠੀ ਤੇ ਪਿਆਰੀ ਯਾਦ ਦੇ ਅੰਦਰ ਮਹਾਨ ਜੋੜ ਮੇਲੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਏ ਜਾਂਦੇ ਹਨ। ਇਸ ਵਾਰ ਵੀ ਚੌਦ੍ਹਵੇਂ ਮਹਾਨ ਸ਼ਹੀਦੀ ਜੋੜ ਮੇਲੇ ਮਹਾਂਪੁਰਖਾਂ ਦੇ ਪਾਵਨ ਅਸਥਾਨ ਤੇ ਉੱਨੀ, ਵੀਹ ਅਤੇ ਇੱਕੀ ਦਸੰਬਰ ਨੂੰ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਏ ਜਾ ਰਹੇ ਹਨ। ਸੰਗਤਾਂ ਦੇ ਚਰਨਾਂ 'ਚ ਇਹੀ ਬੇਨਤੀ ਹੈ ਕਿ ਇਹਨਾਂ ਜੋੜ ਮੇਲਿਆਂ 'ਚ ਵੱਧ ਤੋਂ ਵੱਧ ਹਾਜ਼ਰੀਆਂ ਲਵਾ ਕੇ ਆਪਣੇ ਜੀਵਨ ਨੂੰ ਸਫਲਾ ਬਣਾਈਏ। ਉੱਨੀ ਦਸੰਬਰ ਨੂੰ ਮਹਾਂਪੁਰਖਾਂ ਦੇ ਪਾਵਨ ਅਸਥਾਨ ਤੋਂ ਮਹਾਨ ਨਗਰ ਕੀਰਤਨ, ਜੋ ਸ਼ਹੀਦਾਂ ਸਿੰਘਾਂ ਦੀਆਂ ਲਾਸਾਨ ਕੁਰਬਾਨੀਆਂ ਨੂੰ ਦਰਸਾਉਂਦਾ ਹੋਇਆ ਝਾਕੀਆਂ ਦੇ ਸਮੇਤ ਇਥੋਂ ਆਰੰਭ ਕੀਤਾ ਜਾਏਗਾ ਅਤੇ ਇੱਕੀ ਦਸੰਬਰ ਨੂੰ ਮਹਾਨ ਜੋੜ ਮੇਲਿਆਂ ਦੇ ਸਮਾਗਮਾਂ ਦੇ ਆਰੰਭ ਹੋਣਗੇ। ਸਵੇਰ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਧਾਰਮਿਕ ਦੀਵਾਨ ਸਜਣਗੇ, ਜਿਨ੍ਹਾਂ ਦੀਵਾਨਾਂ ਦੇ ਅੰਦਰ ਪੰਥ ਦੇ ਮਹਾਨ ਵਿਦਵਾਨ ਗਿਆਨੀ ਜੀਵਾ ਸਿੰਘ ਜੀ ਦਮਦਮੀ ਟਕਸਾਲ ਮਹਿਤੇ ਵਾਲੇ ਅਤੇ ਪੰਥ ਦੇ ਪ੍ਰਸਿੱਧ ਗੋਲਡ ਮੈਡਲਿਸਟ ਢਾਡੀ ਜਥਾ ਬੀਬੀ ਦਲੇਰ ਕੌਰ ਜੀ ਖਾਲਸਾ ਪੰਡੌਰੀ ਖਾਸ ਵਾਲੇ ਅਤੇ ਮਾਝੇ ਦੀ ਧਰਤੀ ਦੇ ਮਸ਼ਹੂਰ ਗੋਲਡ ਮੈਡਲਿਸਟ ਕਵੀਸ਼ਰੀ ਜਥੇ ਭਾਈ ਭਗਵੰਤ ਸਿੰਘ ਜੀ ਸੂਰਵਿੰਡ ਅਤੇ ਭਾਈ ਇਕਬਾਲ ਸਿੰਘ ਜੀ ਝੰਡੇ ਕਲਾ ਵਾਲਿਆਂ ਦੇ ਕਵੀਸ਼ਰੀ ਜਥੇ ਅਵਚੇਤੇ ਤੌਰ ਤੇ ਪਹੁੰਚ ਰਹੇ ਨੇ ਅਤੇ ਅਨੇਕਾਂ ਮਾਲਵੇ ਦੀ ਧਰਤੀ ਦੇ, ਦੁਆਬੇ ਦੀ ਧਰਤੀ ਦੇ ਸਾਧੂ ਸੰਤ ਸਮਾਜ ਖਟ ਦਰਸ਼ਨ ਇਸ ਅਸਥਾਨ ਤੇ ਪਹੁੰਚ ਰਿਹਾ ਹੈ। ਮਹਾਂਪੁਰਖਾਂ ਵੱਲੋਂ ਸਮੁੱਚੀਆਂ ਸੰਗਤਾਂ ਦੇ ਚਰਨਾਂ 'ਚ ਅਪੀਲ ਹੈ ਕਿ ਭਾਈ ਆਪਾਂ ਵੱਧ ਤੋਂ ਵੱਧ ਸੰਗਤਾਂ ਇਹਨਾਂ ਜੋੜ ਮੇਲਿਆਂ ਵਿੱਚ ਸ਼ਮੂਲੀਅਤ ਕਰਕੇ ਜੋੜ ਮੇਲਿਆਂ ਦੀ ਰੌਣਕ ਨੂੰ ਵਧਾਈਏ ਅਤੇ ਆਪਣੇ ਜੀਵਨ ਨੂੰ ਸਫਲਾ ਬਣਾਈਏ ਜੀ।
ਬਾਬਾ ਜੀ, ਇੱਕ ਵਾਰੀ ਫੇਰ ਅ, ਦੱਸ ਦਿਓ ਜੀ, ਡੇਟ ਦੱਸ ਦਿਓ ਜੀ।
ਜਿਹੜੀ ਉੱਨੀ ਤਰੀਕ ਨੂੰ ਆ ਉਹ ਨਗਰ ਕੀਰਤਨ ਹੈ, ਇੱਕੀ ਤਰੀਕ ਨੂੰ ਜੋੜ ਮੇਲੇ ਹੈ ਤੇ ਬਾਈ ਦਸੰਬਰ ਨੂੰ ਜੋ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ, ਗੁਰੂ ਗੋਬਿੰਦ ਸਿੰਘ ਦੇ ਪੁੱਤਰੋ ਧੀਓ ਅੰਮ੍ਰਿਤਧਾਰੀ ਹੋ ਕੇ ਜੀਓ ਦੇ ਹੋਕੇ ਨੂੰ ਲੈ ਕਰਕੇ ਮਹਾਂਪੁਰਖਾਂ ਵੱਲੋਂ ਵਿਸ਼ੇਸ਼ ਇੱਕ ਬਾਈ ਦਸੰਬਰ ਨੂੰ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਜਾ ਰਿਹਾ ਹੈ। ਜਿਨ੍ਹਾਂ ਸੰਗਤਾਂ ਨੇ ਅੰਮ੍ਰਿਤ ਛਕਣਾ ਉਹ ਵੀ ਗੁਰੂ ਵਾਲੇ ਆ ਕੇ ਬਣ ਸਕਦੇ ਨੇ। ਜੋ ਕਕਾਰ ਨੇ ਉਹ ਸ਼੍ਰੋਮਣੀ ਕਮੇਟੀ ਵੱਲੋਂ ਭੇਟਾ ਰਹਿਤ ਦਿੱਤੇ ਜਾਣਗੇ। ਇਹ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਾਂ ਗੁਰੂ ਵਾਲੇ ਬਣੀਏ, ਆਪਣੇ ਜੀਵਨ ਨੂੰ ਸਫਲਾ ਬਣਾਈਏ ਜੀ।
ਜੇਕਰ ਕਿਸੇ ਨੇ ਸਮਾਗਮਾਂ ਬਾਰੇ ਜਾਣਕਾਰੀ ਲੈਣੀ ਹੋਵੇ ਤਾਂ ਤੁਹਾਡਾ ਕੋਈ ਮੋਬਾਈਲ ਨੰਬਰ ਬਾਬਾ ਜੀ ਸ਼ੇਅਰ ਕਰ ਦਿਓ।
ਮੰਨ ਲਓ ਕਿਸੇ ਵੀ ਪ੍ਰਕਾਰ ਦੀ ਕੋਈ ਜਾਣਕਾਰੀ ਲੈਣੀ ਹੈ, ਵੈਸੇ ਤਾਂ ਸੰਗਤਾਂ ਕੋਲੇ ਤਕਰੀਬਨ ਸਾਰੀਆਂ ਕੋਲੇ ਨੰਬਰ ਨੇ, ਬਾਕੀ ਅਠਾਨਵੇਂ ਇੱਕ ਸੌ ਤਰਵੰਜਾ ਬਾਈ ਇੱਕ ਬਿਆਸੀ, ਚੁਰਾਸੀ ਦੋ ਸੌ ਚੁਹੱਤਰ ਪੰਦਰਾਂ ਪੰਜ ਇਕਵੰਜਾ, ਚੁਰਾਨਵੇਂ ਇੱਕ ਸੌ ਛਿਹੱਤਰ ਤਰਵੰਜਾ ਚਾਰ ਸੌ ਅਠਾਸੀ, ਇਹਨਾਂ ਨੰਬਰਾਂ ਦੇ ਵਿੱਚੋਂ ਕਿਸੇ ਵੀ ਨੰਬਰ ਤੇ ਆਪਾਂ ਜਾਣਕਾਰੀ ਲੈ ਸਕਦੇ ਹਾਂ। ਸੰਗਤਾਂ ਨੂੰ ਇਹ ਬੇਨਤੀ ਹੈ ਕਿ ਜੋੜ ਮੇਲਿਆਂ ਦੀ ਫੁੱਲ ਤਿਆਰੀ ਜਿਹੜੀ ਹੈ ਉਹ ਚੱਲ ਰਹੀ ਹੈ। ਕਿਸੇ ਪ੍ਰਕਾਰ ਦੀ ਕੋਈ ਵੀ ਕਮੀ ਜਿਹੜੀ ਹੈ ਮਹਾਂਪੁਰਖਾਂ ਵੱਲੋਂ ਨਹੀਂ ਰਹਿਣ ਦਿੱਤੀ ਜਾਏਗੀ, ਪਰ ਜੇ ਵੀ ਕੋਈ ਕਮੀ ਰਹਿੰਦੀ ਹੈ ਤੇ ਸੰਗਤ ਸਤਿਗੁਰਾਂ ਦੀ ਬਖਸ਼ਣ ਯੋਗ ਹੈ ਭਾਈ, ਬਖਸ਼ ਲੈਣਾ। ਆਪਣਾ ਇਹ ਜੋੜ ਮੇਲਾ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਸ ਜੋੜ ਮੇਲੇ ਨੂੰ ਵੱਧ ਤੋਂ ਵੱਧ ਜਿਹੜਾ ਹੈ ਉਹ ਚੜ੍ਹਦੀ ਕਲਾ ਦੇ ਨਾਲ ਮਨਾਉਣਾ ਹੈ।
ਸਮਾਗਮਾਂ ਦਾ ਸਥਾਨ ਵੀ ਛੇ ਦੱਸ ਦਿਓ ਜੀ।
ਮਹਾਂਪੁਰਖਾਂ ਦਾ ਘਰ ਹੀ ਹੈ, ਸਮਾਗਮਾਂ ਦਾ ਸਥਾਨ ਹੈ, ਜਿੱਥੇ ਧੰਨ ਧੰਨ ਬਾਪੂ ਖੁਸ਼ਦਿਲ ਪਿਤਾ ਜੀ ਨੇ ਆਪਣੇ ਚਰਨ ਪਾ ਕੇ ਇਸ ਨਗਰੀ ਨੂੰ ਵਰ ਦਿੱਤੇ ਸਨ ਕਿ ਇਹ ਨਗਰੀ ਅਰਨੀ ਵਾਲਾ ਨਹੀਂ, ਇਹ ਕਰਨੀ ਵਾਲਾ ਹੈ, ਇਹ ਮਿਸ਼ਨ ਸ਼ਹਿਰ ਹੈ। ਉਸੇ ਜਗ੍ਹਾ ਤੇ ਜਿੱਥੇ ਬਾਬਾ ਜੀ ਨੇ ਕਿਹਾ ਸੀ ਇਸ ਨਗਰ ਨੂੰ ਦਿੱਲੀ ਬਣਾ ਦੇਣਾ, ਜੋ ਚੀਜ਼ ਦਿੱਲੀੋਂ ਨਾ ਮਿਲੂਗੀ ਉਹ ਇੱਥੋਂ ਮਿਲੇਗੀ। ਉਸੇ ਸਥਾਨਾਂ ਤੇ ਮਹਾਨ ਜੋੜ ਮੇਲੇ ਜਿਹੜੇ ਨੇ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਏ ਜਾਂਦੇ ਨੇ। ਮੇਨ ਬਾਜ਼ਾਰ ਦੇ ਅੰਦਰ ਬਾਬਾ ਜੀ ਦਾ ਘਰ ਪੰਜ ਮੰਜ਼ਲੀ ਇਮਾਰਤ ਦੂਰੋਂ ਹੀ ਸਾਨੂੰ ਦਰਸ਼ਨ ਦਿੰਦੀ ਹੈ, ਜਿੱਥੋਂ ਸਾਨੂੰ ਇਹ ਪ੍ਰਤੀਤ ਹੁੰਦਾ ਕਿ ਇਸ ਘਰ ਦੇ ਅੰਦਰ ਵੱਡੇ ਜਿਹੜੇ ਪ੍ਰੋਗਰਾਮ ਉਹ ਉਲੀਕੇ ਜਾ ਰਹੇ ਹਨ।
ਬਾਬਾ ਜੀ, ਕੋਈ ਬਾਹਰੋਂ ਸੰਗਤ ਆਉਂਦੀ ਉਹਨਾਂ ਵਾਸਤੇ ਠਹਿਰਨ ਦਾ ਵੀ ਕੋਈ ਪ੍ਰੋਗਰਾਮ ਇੰਤਜ਼ਾਮ ਕੀਤਾ?
ਸਮੁੱਚੀਆਂ ਸੰਗਤਾਂ ਵਾਸਤੇ ਕੋਈ ਸਮਾਗਮਾਂ ਵਿੱਚ ਨਹੀਂ, ਹਰ ਵਕਤ ਦਿਨ ਪੋ ਰਾਤ ਚੌਵੀ ਘੰਟੇ ਕੋਈ ਵੀ ਸਮਾਗਮਾਂ ਤੋਂ ਬਗੈਰ ਵੀ ਜੇ ਕੋਈ ਸੰਗਤ ਆਉਂਦੀ ਹੈ ਉਹਦੇ ਵੀ ਰਹਿਣ ਦਾ ਪ੍ਰਬੰਧ ਮਹਾਂਪੁਰਖਾਂ ਵੱਲੋਂ ਬੜੇ ਉਚੇਚੇ ਤੌਰ ਤੇ ਕੀਤਾ ਗਿਆ। ਮੰਜਾ, ਬਿਸਤਰਾ, ਪ੍ਰਸ਼ਾਦਾ ਪਾਣੀ, ਜਿੰਨੀ ਵੀ ਸਹਾਇਤਾ, ਇਸ਼ਨਾਨ ਕਰਨ ਨੂੰ ਗੀਜ਼ਰ ਵਗੈਰਾ ਸਾਰਾ ਪ੍ਰਬੰਧ ਜਿਹੜਾ ਉਹ ਮਹਾਂਪੁਰਖਾਂ ਵੱਲੋਂ ਕੀਤਾ ਗਿਆ। ਕਿਸੇ ਵੀ ਪ੍ਰਕਾਰ ਦੀ ਸੰਗਤ ਨੂੰ ਕੋਈ ਵੀ ਜਿਹੜੀ ਹੈ ਉਹ ਕਠਿਨਾਈ ਦਾ ਸਾਹਮਣਾ ਨਹੀਂ ਕਰਨਾ ਪਏਗਾ। ਇਹ ਬਾਬਾ ਜੀ ਵੱਲੋਂ ਆਪ ਤਤਪਰ ਹੋ ਕੇ ਇਹ ਸਾਰੇ ਸਮਾਗਮਾਂ ਦੀ ਤਿਆਰੀ ਜਿਹੜੀ ਮੁਕੰਮਲ ਕੀਤੀ ਗਈ ਹੈ।